ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਭੈਰੋ ਮਹੱਲਾ ਤੀਜਾ। ਸ਼ਬਦ ਵਿਚਾਰੇ ਸੋ ਜਨ ਸਾਚਾ, ਜਿਨ ਕੈ ਹਿਰਦੈ ਸਾਚਾ ਸੋਈ। ਸਾਚੀ ਭਗਤ ਕਰਹਿ ਦਿਨ ਰਾਤੀ, ਤਾਂ ਤਨ ਦੂਖ ਨ ਹੋਈ। ਭਗਤ ਭਗਤ ਕਹੈ ਸਭ ਕੋਈ, ਬਿਨ ਸਤਿਗੁਰ ਸੇਵੇ ਭਗਤ ਨ ਪਾਈਐ, ਪੂਰੈ ਭਾਗ ਮਿਲੈ ਪ੍ਰਭ ਸੋਈ। ਰਹਾਉ। ਰਹਾਉ ਦੀਆਂ ਪੰਕਤੀਆਂ ਦੇ ਵਿੱਚ ਫਰਮਾਨ ਕਰਦੇ ਹਨ ਸਤਿਗੁਰੂ ਪਾਤਸ਼ਾਹ ਕਿ ਹੇ ਭਾਈ, ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਪਰਮਾਤਮਾ ਦੀ ਭਗਤੀ ਨਹੀਂ ਹੋ ਸਕਦੀ। ਸ਼ਰਨ ਦਾ ਮਤਲਬ ਗੁਰੂ ਵਾਲੀ, ਗੁਰੂ ਦੇ ਲੜ ਲੱਗੇ ਤੋਂ ਬਿਨਾਂ ਉਸ ਪਰਮੇਸ਼ਰ ਦੀ ਭਗਤੀ ਹੋ ਹੀ ਨਹੀਂ ਸਕਦੀ। ਨਹੀਂ ਭਾਈ, ਪੂਰੀ ਕਿਸਮਤ ਦੇ ਨਾਲ ਹੀ ਕਿਸੇ ਮਨੁੱਖ ਨੂੰ ਉਹ ਪਰਮਾਤਮਾ ਮਿਲਦਾ ਅਤੇ ਜਿਸ ਮਨੁੱਖ ਨੂੰ ਮਿਲ ਪੈਂਦਾ ਉਸ ਬਾਰੇ ਹਰ ਕੋਈ ਆਖਦਾ ਕਿ ਉਹ ਭਗਤ ਹੈ, ਭਗਤ ਹੈ। ਪੂਰੀ ਕਿਸਮਤ ਨਾਲ, ਵੱਡੀ ਕਿਸਮਤ ਨਾਲ ਮਿਲਦਾ ਪਰਮੇਸ਼ਰ। ਫਿਰ ਜਿਹਨੂੰ ਮਿਲ ਪੈਂਦਾ ਕਿ ਉਹਦੇ ਬਾਰੇ ਫਿਰ ਹਰੇਕ ਹੀ ਕੋਈ ਆਂਹਦਾ ਵੀ ਇਹ ਭਗਤ ਹੈ, ਭਗਤ ਹੈ ਇਹ ਉਸ ਪਰਮੇਸ਼ਰ ਦਾ। ਫਿਰ ਮੁੱਢਲੀਆਂ ਪੰਕਤੀਆਂ 'ਚ ਫਰਮਾਨ, ਸ਼ਬਦ ਵਿਚਾਰੇ ਸੋ ਜਨ ਸਾਚਾ, ਜਿਨ ਕੈ ਹਿਰਦੈ ਸਾਚਾ ਸੋਈ। ਸਾਚੀ ਭਗਤ ਕਰੈ ਦਿਨ ਰਾਤੀ, ਤਾਂ ਤਨ ਦੁਖ ਨਾ ਹੋਈ। ਨਹੀਂ ਭਾਈ, ਜਿਹੜਾ ਮਨੁੱਖ ਗੁਰੂ ਦੇ ਸ਼ਬਦ ਨੂੰ ਆਪਣੇ ਮਨ ਵਿੱਚ ਵਸਾਉਂਦਾ ਹੈ, ਉਹ ਮਨੁੱਖ ਮਾਇਆ ਦੇ ਹੱਲਿਆਂ ਵੱਲੋਂ ਅਡੋਲ ਚਿੱਤ ਹੋ ਜਾਂਦਾ ਹੈ, ਉਹ ਡੋਲਦਾ ਨਹੀਂ। ਕਹਿੰਦੇ ਹੇ ਭਾਈ, ਜਿਨ੍ਹਾਂ ਮਨੁੱਖਾਂ ਦੇ ਹਿਰਦਿਆਂ ਦੇ ਵਿੱਚ ਸਦਾ ਕਾਇਮ ਰਹਿਣ ਵਾਲਾ ਪਰਮਾਤਮਾ ਵਸ ਪੈਂਦਾ ਹੈ, ਜਿਹੜੇ ਮਨੁੱਖ ਦਿਨ ਰਾਤ ਸਦਾ ਥਿਰ ਪ੍ਰਭੂ ਦੀ ਭਗਤੀ ਕਰਦੇ ਹਨ, ਉਹਨਾਂ ਦੇ ਸਰੀਰ ਵਿੱਚ ਕੋਈ ਵਿਕਾਰ ਦੁੱਖ ਪੈਦਾ ਨਹੀਂ ਹੁੰਦਾ। ਉਹਨਾਂ ਸਰੀਰ ਦੇ ਵਿੱਚ ਕੋਈ ਵਿਕਾਰ ਜਾਂ ਦੁੱਖ ਪੈਦਾ ਨਹੀਂ ਹੁੰਦਾ। ਫਿਰ ਰਹਾਉ ਤੋਂ ਅਗਲੀਆਂ ਪੰਕਤੀਆਂ ਦੇ ਵਿੱਚ ਫਰਮਾਨ ਹੈ, ਰਹਾਉ। ਮਨਮੁਖ ਮੂਲ ਗਵਾਵਹਿ ਲਾਭ ਮਾਗਹਿ, ਲਾਹਾ ਲਾਭ ਕਿਤੁ ਹੋਈ। ਜਮਕਾਲ ਸਦਾ ਹੈ ਸਿਰ ਉਪਰ, ਦੂਜੈ ਭਾਏ ਪਤ ਖੋਈ। ਕਹਿੰਦੇ ਹੇ ਭਾਈ, ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਆਪਣਾ ਸਰਮਾਇਆ ਹੀ ਗਵਾ ਲੈਂਦੇ ਆ, ਆਪਦਾ ਮੂਲ ਹੀ ਗਵਾ ਲੈਂਦੇ ਆ, ਪਰ ਮੰਗਦੇ ਹਨ ਆਤਮਿਕ ਲਾਭ। ਗਵਾ ਮੂਲ ਹੀ ਬੈਠਦੇ ਹੈ। ਜਦੋਂ ਮੂਲ ਹੀ ਗਵਾਚ ਗਿਆ, ਮੂਲ ਹੀ ਖਤਮ ਹੋ ਗਿਆ, ਤਾਂ ਫਿਰ ਲਾਭ ਕਿੱਧਰੋਂ ਹੋਣਾ? ਕਹਿੰਦੇ ਭਾਲਦੇ ਲਾਭ ਹੈ, ਆਤਮਿਕ ਲਾਭ। ਦੱਸੋ, ਕਹਿੰਦੇ ਫਿਰ ਉਹਨਾਂ ਨੂੰ ਖੱਟੀ ਕਿਵੇਂ ਹੋ ਸਕਦੀ ਹੈ? ਉਹਨਾਂ ਨੂੰ ਲਾਭ ਫਿਰ ਕਿੱਥੋਂ ਹੋ ਸਕਦਾ? ਭਾਵ ਲਾਭ ਹੋ ਹੀ ਨਹੀਂ ਸਕਦਾ। ਲਾਭ ਕਿੱਥੋਂ ਮਿਲੇ ਫਿਰ ਉਹਨਾਂ ਨੂੰ, ਜਦੋਂ ਮੂਲ ਹੀ ਗਵਾਚ ਗਿਆ, ਮੂਲ ਹੀ ਖਤਮ ਹੋ ਗਿਆ। ਮੂਲ ਦੇ ਨਾਲ ਹੀ ਲਾਭ ਮਿਲਦਾ ਸੀ ਨਾ। ਜਦੋਂ ਮੂਲ ਹੀ ਡੁੱਬ ਗਿਆ, ਖਤਮ ਹੋ ਗਿਆ, ਤਾਂ ਫਿਰ ਲਾਭ ਕਿੱਧਰੋਂ ਹੋਣਾ? ਆਤਮਿਕ ਮੌਤ ਸਦਾ ਉਹਨਾਂ ਦੇ ਸਿਰ ਉੱਤੇ ਸਵਾਰ ਰਹਿੰਦੀ ਹੈ, ਜਿਹੜੇ ਆਪਦੇ ਮਨ ਦੇ ਪਿੱਛੇ ਤੁਰਦੇ ਆ। ਮਾਇਆ ਦੇ ਪਿਆਰ ਦੇ ਵਿੱਚ ਫਸ ਕੇ ਉਹਨਾਂ ਨੇ ਲੋਕ ਪਰਲੋਕ ਦੀ ਇੱਜ਼ਤ ਗਵਾ ਲਈ ਹੁੰਦੀ ਹੈ, ਉਹਨਾਂ ਮਨੁੱਖਾਂ ਨੇ ਜਿਹੜੇ ਮਨ ਦੇ ਪਿੱਛੇ ਤੁਰਦੇ। ਫਿਰ ਅੱਗੇ ਫਰਮਾਨ ਹੈ, ਬਹਿਲੇ ਭੇਖ ਭਵਹਿ ਦਿਨ ਰਾਤੀ, ਹਉਮੈ ਰੋਗ ਨਾ ਜਾਈ। ਪੜ ਪੜ ਲੁਝਹਿ ਵਾਦ ਵਖਾਣਹਿ, ਮਿਲ ਮਾਇਆ ਸੁਰਤ ਗਵਾਈ। ਕਹਿੰਦੇ ਹੇ ਭਾਈ, ਜਿਹੜੇ ਮਨੁੱਖ ਕਈ ਧਾਰਮਿਕ ਭੇਖ ਕਰਕੇ ਹੀ ਦਿਨ ਰਾਤ ਥਾਂ ਥਾਂ ਭੌਂਦੇ ਫਿਰਦੇ ਆ ਲਿਬਾਸ ਪਹਿਨ ਕੇ, ਉਹਨਾਂ ਨੂੰ ਆਪਣੇ ਇਸ ਤਿਆਗ ਦੀ ਹਉਮੈ ਹੋ ਜਾਂਦੀ ਹੈ ਵੀ ਮੈਂ ਸਭ ਕੁਛ ਤਿਆਗਤਾ ਹੈ, ਘਰ ਬਾਰ ਸਭ ਕੁਛ ਮੈਂ ਤਾਂ ਤਿਆਗਤਾ ਹੈ। ਕਹਿੰਦੇ ਇਸੇ ਚੀਜ਼ ਦੀ ਉਹਨਾਂ ਨੂੰ ਹਉਮੈ ਹੋ ਜਾਂਦੀ। ਉਹਨਾਂ ਦਾ ਇਹ ਹਉਮੈ ਦਾ ਰੋਗ ਦੂਰ ਨਹੀਂ ਹੁੰਦਾ ਵੀ ਮੇਰੇ ਵਰਗਾ ਤਾਂ ਕੋਈ ਤਿਆਗੀ ਹੈ ਨਹੀਂ।
ਤੇ ਜਿਹੜੇ ਪੰਡਤ ਆਦਿਕ ਲੋਕ ਵੇਦ ਸ਼ਾਸਤਰ ਆਦਿਕ ਪੜ੍ਹ ਪੜ੍ਹ ਕੇ ਫਿਰ ਆਪੋ ਵਿੱਚ ਮਿਲ ਕੇ ਬਹਿਸ ਕਰਦੇ ਹਨ, ਚਰਚਾ ਕਰਦੇ ਹਨ, ਉਹਨਾਂ ਨੇ ਵੀ ਕਹਿੰਦੇ ਮਾਇਆ ਦੇ ਮੋਹ ਦੇ ਕਾਰਨ ਆਤਮਿਕ ਜੀਵਨ ਵੱਲੋਂ ਆਪਣੀ ਹੋਸ਼ ਗਵਾ ਲਈ ਹੁੰਦੀ ਹੈ। ਜਿਹੜੇ ਬਹਿਸਾਂ ਕਰਦੇ ਆ ਵੀ ਮੈਂ ਮੈਨੂੰ ਤੈਨੂੰ ਨਹੀਂ ਗਿਆਨ, ਮੈਨੂੰ ਜ਼ਿਆਦੇ ਹੈ, ਇਹ ਐਂ ਨਹੀਂ ਉਵੇਂ ਹੈ, ਇਸ ਤਰ੍ਹਾਂ ਪੜ੍ਹ ਪੜ੍ਹ ਕੇ ਬਹਿਸ ਕਰਦੇ ਜਿਹੜੇ ਵਾਦ ਵਖਾਨੇ। ਫਿਰ ਅੱਗੇ ਫਰਮਾਨ ਹੈ, ਸਤਿਗੁਰ ਸੇਵਹਿ ਪਰਮ ਗਤ ਪਾਵਹਿ, ਨਾਮ ਮਿਲੈ ਵਡਿਆਈ। ਨਾਨਕ ਨਾਮ ਜਿਨਾ ਮਨ ਵਸਿਆ, ਦਰ ਸਾਚੈ ਪਤ ਪਾਈ। ਕਹਿੰਦੇ ਹੇ ਭਾਈ, ਜਿਹੜੇ ਮਨੁੱਖ ਗੁਰੂ ਦੀ ਸ਼ਰਨ ਪੈਂਦੇ ਹਨ, ਉਹ ਸਭ ਤੋਂ ਉੱਚਾ ਆਤਮਿਕ ਦਰਜਾ ਹਾਸਲ ਕਰ ਲੈਂਦੇ ਹਨ। ਪਰਮਾਤਮਾ ਦੇ ਨਾਮ ਵਿੱਚ ਜੁੜੇ ਰਹਿਣ ਕਰਕੇ ਉਹਨਾਂ ਨੂੰ ਲੋਕ ਪਰਲੋਕ ਦੀ ਇੱਜ਼ਤ ਮਿਲ ਜਾਂਦੀ ਹੈ। ਜਿਹੜੇ ਗੁਰੂ ਦੀ ਸ਼ਰਨ ਪਏ ਰਹਿੰਦੇ ਹੈ, ਲੋਕ ਪਰਲੋਕ ਦੀ ਇੱਜ਼ਤ ਮਿਲਦੀ ਹੈ ਉਹਨਾਂ ਨੂੰ। ਕਹਿੰਦੇ ਹੇ ਨਾਨਕ, ਜਿਨ੍ਹਾਂ ਮਨੁੱਖਾਂ ਦੇ ਮਨ ਵਿੱਚ ਪਰਮਾਤਮਾ ਦਾ ਨਾਮ ਆ ਵਸਦਾ ਹੈ, ਉਹਨਾਂ ਨੇ ਸਦਾ ਥਿਰ ਪ੍ਰਭੂ ਦੇ ਦਰ 'ਤੇ ਇੱਜ਼ਤ ਖੱਟ ਲਈ, ਸਮਝ ਲਓ ਇੱਜ਼ਤ ਪ੍ਰਾਪਤ ਹੋ ਗਈ ਉਹਨਾਂ ਨੂੰ। ਫਿਰ ਅਗਲੇ ਸ਼ਬਦ ਦੇ ਵਿੱਚ ਫਰਮਾਨ ਹੈ, ਭੈਰੋ ਮਹੱਲਾ ਤੀਜਾ। ਮਨਮੁਖ ਆਸਾ ਨਹੀਂ ਉਤਰੈ, ਦੂਜੈ ਭਾਇ ਖੁਆਈ। ਉਦਰ ਨੈ ਸਾਨ ਨ ਭਰੀਐ, ਕਬਹੂ ਤ੍ਰਿਸ਼ਨਾ ਅਗਨ ਪਚਾਈ। ਸਦਾ ਆਨੰਦ ਰਾਮ ਰਸ ਰਾਤੇ, ਹਿਰਦੈ ਨਾਮ ਦੁਬਿਧਾ ਮਨ ਭਾਗੀ। ਹਰ ਹਰ ਅੰਮ੍ਰਿਤ ਪੀ ਤ੍ਰਿਪਤਾਤੇ। ਰਹਾਉ। ਫਿਰ ਫਰਮਾਨ ਹੈ ਰਹਾਉ ਦੀਆਂ ਪੰਕਤੀਆਂ 'ਚ, ਕਹਿੰਦੇ ਹੇ ਭਾਈ, ਜਿਹੜੇ ਮਨੁੱਖ ਪਰਮਾਤਮਾ ਦੇ ਨਾਮ ਰਸ ਵਿੱਚ ਭਿੱਜੇ ਰਹਿੰਦੇ ਆ, ਪਰਮੇਸ਼ਰ ਦੇ ਨਾਮ ਰਸ ਦੇ ਵਿੱਚ ਭਿੱਜੇ ਰਹਿੰਦੇ ਹਨ, ਉਹਨਾਂ ਦੇ ਅੰਦਰ ਸਦਾ ਆਨੰਦ ਬਣਿਆ ਰਹਿੰਦਾ ਹੈ। ਮਾਇਆ ਦੇ ਮੋਹ ਦੇ ਕਾਰਨ ਮਨੁੱਖ ਦੇ ਮਨ ਵਿੱਚ ਮੇਰ ਤੇਰ ਟਿਕੀ ਰਹਿੰਦੀ ਹੈ, ਮੇਰ ਤੇਰ ਬਣੀ ਰਹਿੰਦੀ ਹੈ ਮਾਇਆ ਦੇ ਮੋਹ ਦੇ ਕਾਰਨ। ਪਰ ਜਿਨ੍ਹਾਂ ਮਨੁੱਖਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਆ ਵਸਦਾ ਹੈ, ਉਹਨਾਂ ਦੀ ਮੇਰ ਤੇਰ ਦੂਰ ਹੋ ਜਾਂਦੀ ਹੈ, ਉਹਨਾਂ ਦੀ ਫਿਰ ਮੇਰ ਤੇਰ ਨਹੀਂ ਕਰਦੇ ਉਹ। ਪਰਮਾਤਮਾ ਦਾ ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਪੀ ਕੇ ਉਹ ਮਾਇਆ ਵੱਲੋਂ ਸਦਾ ਰੱਜੇ ਰਹਿੰਦੇ ਹੈ, ਸਦਾ ਹੀ ਰੱਜੇ ਰਹਿੰਦੇ ਹੈ। ਫਿਰ ਮੁੱਢਲੀਆਂ ਪੰਕਤੀਆਂ 'ਚ ਫਰਮਾਨ ਹੈ, ਮਨਮੁਖ ਆਸਾ ਨਹੀਂ ਉਤਰੈ ਦੂਜੈ ਭਾਇ ਖੁਆਏ। ਕਹਿੰਦੇ ਹੇ ਭਾਈ, ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖਾਂ ਦੇ ਅੰਦਰੋਂ ਹੋਰ ਹੋਰ ਮਾਇਆ ਜੋੜਨ ਦੀ ਲਾਲਸਾ ਜਿਹੜੀ ਉਹ ਦੂਰ ਨਹੀਂ ਹੁੰਦੀ, ਲਾਲਸਾ ਦੂਰ ਹੁੰਦੀ ਨਹੀਂ ਉਹਨਾਂ ਦੀ। ਹੋਰ ਹੋਰ ਮਾਇਆ, ਹੋਰ ਮਾਇਆ, ਹੋਰ ਮਾਇਆ, ਰੱਜਦੇ ਨਹੀਂ, ਨੀਤ ਨਹੀਂ ਭਰਦੀ। ਕਹਿੰਦੇ ਮਾਇਆ ਦੇ ਪਿਆਰ ਦੇ ਵਿੱਚ ਉਹ ਸਹੀ ਜੀਵਨ ਰਾਹ ਤੋਂ ਖੁੰਝੇ ਰਹਿੰਦੇ ਆ। ਨਦੀ ਵਾਂਗ ਉਹਨਾਂ ਦਾ ਪੇਟ ਮਾਇਆ ਨਾਲ ਕਦੇ ਨਹੀਂ ਰੱਜਦਾ। ਉਦਰ ਨੈ ਸਾਣ ਨੈ ਭਰੀਐ ਕਬਹੂ, ਤ੍ਰਿਸ਼ਨਾ ਅਗਨ ਪਚਾਏ। ਉਦਰ ਮਤਲਬ ਪੇਟ, ਕਹਿੰਦੇ ਉਹਨਾਂ ਦਾ ਢਿੱਡ ਭਰਦਾ ਹੀ ਨਹੀਂ, ਨੀਤ ਭਰਦੀ ਹੀ ਨਹੀਂ, ਮਾੜੀ ਦੀ ਮਾੜੀ ਰਹਿੰਦੀ ਹੈ। ਕਹਿੰਦੇ ਤ੍ਰਿਸ਼ਨਾ ਦੀ ਅੱਗ ਉਹਨਾਂ ਨੂੰ ਸਾੜਦੀ ਰਹਿੰਦੀ ਹੈ, ਜਿਹੜੇ ਆਪਣੇ ਮਨ ਦੇ ਪਿੱਛੇ ਤੁਰਦੇ, ਮਾਇਆ ਦੀ ਲਾਲਸਾ ਦੇ ਵਿੱਚ ਫਸੇ ਰਹਿੰਦੇ ਜਿਹੜੇ, ਚਾਹੇ ਜਿੰਨੀ ਮਰਜ਼ੀ ਮਾਇਆ ਹੋ ਜੇ ਇਕੱਠੀ, ਫਿਰ ਵੀ ਨਹੀਂ ਰੱਜਦੇ। ਸਬਰ ਸੰਤੋਖ ਹਿੱਲ ਜਾਂਦਾ ਹੈ। ਫਿਰ ਅੱਗੇ ਫਰਮਾਨ ਹੈ, ਰਹਾਉ ਆਪੇ ਪਾਰ ਬ੍ਰਹਮ ਸ੍ਰਿਸ਼ਟ ਜਿਨ ਸਾਜੀ, ਸਿਰ ਸਿਰ ਧੰਦੈ ਲਾਇ। ਮਾਇਆ ਮੋਹ ਕੀਆ ਜਿਨ ਆਪੇ, ਆਪੇ ਦੂਜੈ ਲਾਏ। ਪਰ ਕਹਿੰਦੇ ਹੇ ਭਾਈ, ਜਿਸ ਪਰਮਾਤਮਾ ਨੇ ਜਗਤ ਰਚਿਆ ਹੈ, ਇਹ ਸੰਸਾਰ ਰਚਿਆ ਜਿਸ ਪਰਮੇਸ਼ਰ ਨੇ, ਅਕਾਲ ਪੁਰਖ ਨੇ, ਉਹ ਪਰਮਾਤਮਾ ਆਪ ਹੀ ਸਭ ਜੀਵਾਂ ਨੂੰ ਪਿਛਲੀ ਕੀਤੀ ਕਮਾਈ ਅਨੁਸਾਰ ਮਾਇਆ ਦੀ ਦੌੜ ਭੱਜ ਦੇ ਵਿੱਚ ਲਾਈ ਰੱਖਦਾ। ਪਿਛਲੇ ਕੀਤੇ ਕਰਮਾਂ ਦੇ ਸੰਸਕਾਰਾਂ ਅਨੁਸਾਰ ਉਹਨਾਂ ਦੇ ਕਾਰਨ ਫਿਰ ਇਸ ਦੌੜ ਭੱਜ ਦੇ ਵਿੱਚ ਲਾਈ ਰੱਖਦਾ ਪਰਮੇਸ਼ਰ। ਜਿਸ ਪ੍ਰਭੂ ਨੇ ਮਾਇਆ ਦਾ ਮੋਹ ਬਣਾਇਆ, ਕਹਿੰਦੇ ਉਹ ਆਪ ਹੀ ਜੀਵਾਂ ਨੂੰ ਮਾਇਆ ਦੇ ਮੋਹ ਦੇ ਵਿੱਚ ਜੋੜੀ ਰੱਖਦਾ ਫਿਰ। ਅਤੇ ਇਸ ਤੋਂ ਬਚਣ ਦਾ ਇੱਕੋ ਇੱਕ ਤਰੀਕਾ ਹੈ, ਉਹ ਹੈ ਸ਼ਬਦ ਗੁਰੂ ਦੇ ਲੜ ਲੱਗ ਕੇ ਬਚਿਆ ਜਾ ਸਕਦਾ, ਨਹੀਂ ਤਾਂ ਨਹੀਂ ਬਚਿਆ ਜਾ ਸਕਦਾ। ਫਿਰ ਅੱਗੇ ਫਰਮਾਨ ਹੈ, ਤਿਸਨੋ ਕਿਹੋ ਕਹੀਐ ਜੇ ਦੂਜਾ ਹੋਵੈ, ਸਭ ਤੁਧੈ ਮਾਹਿ ਸਮਾਏ। ਗੁਰਮੁਖ ਗਿਆਨ ਤਤ ਵਿਚਾਰਾ, ਜੋਤੀ ਜੋਤ ਮਿਲਾਏ। ਕਹਿੰਦੇ ਹੇ ਭਾਈ, ਮਾਇਆ ਦੇ ਮੋਹ ਬਾਰੇ ਉਸ ਪਰਮਾਤਮਾ ਨੂੰ ਕੁਝ ਤਾਂ ਹੀ ਕਿਹਾ ਜਾ ਸਕਦਾ ਹੈ ਜੇ ਉਹ ਸਾਥੋਂ ਓਪਰਾ ਹੋਵੇ। ਸਾਡੇ ਤੋਂ ਜੇ ਉਹ ਓਪਰਾ ਹੋਵੇ, ਫਿਰ ਉਹਨੂੰ ਮਾਇਆ ਦੇ ਬਾਰੇ ਕੁਛ ਕਿਹਾ ਜਾ ਸਕਦਾ। ਹੇ ਪ੍ਰਭੂ, ਸਾਰੇ ਜੀਵ ਤੇਰੇ ਵਿੱਚ ਹੀ ਲੀਨ ਹਨ। ਜਿਵੇਂ ਕਹਿੰਦੇ ਦਰਿਆ ਦੀਆਂ ਲਹਿਰਾਂ ਦਰਿਆ ਦੇ ਵਿੱਚ ਹੀ ਲੀਨ ਰਹਿੰਦੀਆਂ ਨਾ, ਵੱਖਰੀਆਂ ਤਾਂ ਨਹੀਂ ਹੁੰਦੀਆਂ। ਉਸੇ ਤਰ੍ਹਾਂ ਨਹੀਂ ਭਾਈ, ਜਿਸ ਮਨੁੱਖ ਨੇ ਆਤਮਿਕ ਜੀਵਨ ਦੀ ਅਸਲ ਸੂਝ ਨੂੰ ਵਿਚਾਰਿਆ ਹੈ, ਉਸ ਦੀ ਜਿੰਦ ਪ੍ਰਭੂ ਦੀ ਜੋਤ ਦੇ ਵਿੱਚ, ਸੁਰਤ ਉਹਦੀ ਉਸ ਪਰਮੇਸ਼ਰ ਦੀ ਜੋਤ ਦੇ ਵਿੱਚ ਜੁੜੀ ਰਹਿੰਦੀ ਹੈ, ਸਮਾਈ ਰਹਿੰਦੀ ਹੈ। ਫਿਰ ਫਰਮਾਨ ਹੈ, ਸੋ ਪ੍ਰਭ ਸਾਚਾ ਸਦ ਹੀ ਸਾਚਾ, ਸਾਚਾ ਸਭ ਆਕਾਰ। ਨਾਨਕ ਸਤਿਗੁਰ ਸੋਝੀ ਪਾਈ, ਸਚ ਨਾਮ ਨਿਸਤਾਰ। ਨਹੀਂ ਭਾਈ, ਉਹ ਪਰਮਾਤਮਾ ਸਦਾ ਕਾਇਮ ਰਹਿਣ ਵਾਲਾ ਹੈ। ਉਹ ਅਕਾਲ ਪੁਰਖ ਸਦਾ ਹੀ ਕਾਇਮ ਰਹਿਣ ਵਾਲਾ ਹੈ, ਸਦਾ ਹੀ ਹੋਂਦ ਵਾਲਾ ਹੈ ਉਹ।
ਇਹ ਸਾਰਾ ਜਗਤ ਵੀ ਸਦਾ ਹੋਂਦ ਵਾਲਾ ਹੈ, ਕਿਉਂਕਿ ਇਸ ਵਿੱਚ ਪਰਮਾਤਮਾ ਹੀ ਸਭ ਥਾਂ ਵਿਆਪਕ ਹੈ ਇਸ ਜਗਤ ਦੇ ਵਿੱਚ। ਇਸ ਕਰਕੇ ਇਹ ਵੀ ਹੋਂਦ ਵਾਲਾ ਹੈ। ਕਹਿੰਦੇ ਹੇ ਨਾਨਕ, ਜਿਸ ਮਨੁੱਖ ਨੂੰ ਗੁਰੂ ਨੇ ਆਤਮਿਕ ਜੀਵਨ ਦੀ ਸਮਝ ਬਖਸ਼ੀ ਹੈ, ਉਸ ਨੂੰ ਉਸਨੇ ਪਰਮਾਤਮਾ ਦੇ ਨਾਮ ਵਿੱਚ ਜੋੜ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੱਤਾ ਹੈ। ਫਿਰ ਅਗਲੇ ਸ਼ਬਦ ਦੇ ਵਿੱਚ ਫਰਮਾਨ ਹੈ, ਭੈਰੋ ਮਹੱਲਾ ਤੀਜਾ। ਕਲ ਮਹਿ ਪ੍ਰੇਤ ਜਿਨੀ ਰਾਮ ਨਾ ਪਛਾਤਾ, ਸਤ ਜੁਗ ਪਰਮਹੰਸ ਵਿਚਾਰੀ। ਦੁਆਪਰ ਤ੍ਰੇਤੈ ਮਾਨਸ ਵਰਤਹਿ, ਵਿਰਲੇ ਹਉਮੈ ਮਾਰੀ। ਕਲ ਮਹਿ ਰਾਮ ਨਾਮ ਵਡਿਆਈ। ਜੁਗ ਜੁਗ ਗੁਰਮੁਖ ਏਕੋ ਜਾਤਾ, ਵਿਣ ਨਾਵੈ ਮੁਕਤ ਨ ਪਾਈ। ਰਹਾਉ। ਰਹਾਉ ਦੀਆਂ ਪੰਕਤੀਆਂ ਦੇ ਵਿੱਚ ਸਤਿਗੁਰੂ ਪਾਤਸ਼ਾਹ ਸਮਝਾ ਰਹੇ ਹਨ। ਕਹਿੰਦੇ ਹੇ ਭਾਈ, ਯੁੱਗ ਭਾਵੇਂ ਕੋਈ ਵੀ ਹੋਵੇ, ਭਲਾ ਨਹੀਂ ਕਲਯੁਗ ਹੋਵੇ ਚਾਹੇ ਸਤਯੁਗ, ਦੁਆਪਰ, ਤ੍ਰੇਤਾ, ਚਾਰੇ ਯੁੱਗਾਂ ਦੇ ਵਿੱਚੋਂ ਜਿਹੜਾ ਮਰਜ਼ੀ ਯੁੱਗ ਹੋਵੇ, ਕਹਿੰਦੇ ਹਰੇਕ ਯੁੱਗ ਵਿੱਚ ਗੁਰੂ ਦੀ ਸ਼ਰਨ ਪੈਣ ਵਾਲੇ ਮਨੁੱਖ ਨੇ ਹੀ ਪਰਮਾਤਮਾ ਨਾਲ ਡੂੰਘੀ ਸਾਂਝ ਪਾਈ ਹੈ। ਇਹ ਨਹੀਂ ਵੀ ਗੁਰੂ ਦੀ ਸ਼ਰਨ ਤੋਂ ਬਿਨਾਂ ਕੋਈ ਤਰ ਗਿਆ ਹੋਵੇ, ਭਲਾ ਦੀ ਉਹ ਸਮਾਂ ਸਤਯੁਗ ਦਾ ਜਿਹਨੂੰ ਮੰਨਦੇ ਹੈ ਉਹ ਹੋਵੇ ਤੇ ਭਲਾ ਦੀ ਕਲਯੁਗ ਹੋਵੇ, ਭਲਾ ਦੀ ਦੁਆਪਰ, ਗੁਰੂ ਤੋਂ ਬਿਨਾਂ ਕੋਈ ਤਰਿਆ ਹੀ ਨਹੀਂ। ਗੁਰੂ ਦੇ ਲੜ ਲੱਗੇ ਤੋਂ ਬਿਨਾਂ ਕੋਈ ਪਾਰ ਉਤਾਰਾ ਹੋ ਹੀ ਨਹੀਂ ਸਕਦਾ। ਇਹ ਮਨ ਦੇ ਵਿੱਚੋਂ ਭੁਲੇਖਾ ਕੱਢ ਦੇਣਾ ਚਾਹੀਦਾ। ਗੁਰੂ ਧਾਰਨ ਕਰਨਾ ਹੀ ਪੈਣਾ, ਚਾਹੇ ਅੱਜ ਕਰ ਲਾ ਚਾਹੇ ਕੱਲ੍ਹ ਕਰ ਲਾ, ਨਹੀਂ ਤਾਂ ਨਿਗੁਰਾ ਹੀ ਮਰੇਗਾ, ਤਾਂ ਉਹ ਕਿਸੇ ਵੀ ਥਾਂ ਦੇ ਵਿੱਚ ਨਹੀਂ ਪੈਣਾ ਤੇਰਾ। ਇਸ ਕਰਕੇ ਗੁਰੂ ਦੇ ਲੜ ਲੱਗੇ ਤੋਂ ਬਿਨਾਂ ਕਿਸੇ ਵੀ ਯੁੱਗ ਦੇ ਵਿੱਚ ਪਾਰ ਉਤਾਰਾ ਨਹੀਂ ਹੋਇਆ। ਸਤਿਗੁਰੂ ਪਾਤਸ਼ਾਹ ਸਮਝਾ ਰਹੇ ਆ, ਕਹਿੰਦੇ ਸਾਂਝ ਪੈ ਹੀ ਨਹੀਂ ਸਕਦੀ ਉਸ ਪਰਮੇਸ਼ਰ ਨਾਲ ਗੁਰੂ ਤੋਂ ਬਿਨਾਂ।
ਕਿਸੇ ਵੀ ਯੁੱਗ ਵਿੱਚ ਪਰਮਾਤਮਾ ਦੇ ਨਾਮ ਤੋਂ ਬਿਨਾਂ ਕਿਸੇ ਨੇ ਵੀ ਵਿਕਾਰਾਂ ਤੋਂ ਖਲਾਸੀ ਪ੍ਰਾਪਤ ਨਹੀਂ ਕੀਤੀ। ਇਸ ਤਰ੍ਹਾਂ ਕਹਿੰਦੇ ਕਲਯੁਗ ਵਿੱਚ ਵੀ ਪਰਮਾਤਮਾ ਦੇ ਨਾਮ ਦੇ ਵਿੱਚ ਜੁੜਿਆਂ ਹੀ ਲੋਕ ਪਰਲੋਕ ਦੀ ਇੱਜ਼ਤ ਮਿਲਦੀ ਹੈ। ਫਿਰ ਮੁੱਢਲੀਆਂ ਪੰਕਤੀਆਂ 'ਚ ਫਰਮਾਨ ਹੈ, ਕਲ ਮੈਂ ਪ੍ਰੇਤ ਜਿਨੀ ਰਾਮ ਨਾ ਪਛਾਤਾ, ਸਤਜੁਗ ਪਰਮਹੰਸ ਵਿਚਾਰੀ। ਕਹਿੰਦੇ ਹੇ ਭਾਈ, ਕਹਿੰਦੇ ਕਲਯੁਗ ਦੇ ਵਿੱਚ ਜਿਹਨੂੰ ਹੁਣ ਅਸੀਂ ਕਲਯੁਗ ਸਮਝਦੇ ਹਾਂ, ਗੁਰਬਾਣੀ ਤਾਂ ਦੱਸੀ ਜਾਂਦੀ ਹੈ, ਗੁਰੂ ਸਾਹਿਬ ਤਾਂ ਵੀ ਯੁੱਗ ਜਿਹੜਾ ਮਰਜ਼ੀ ਹੋਵੇ। ਹੁਣ ਇਸ ਕਲਯੁਗ ਦੇ ਵਿੱਚ ਵੀ ਸਤਪੁਰਖ ਹੈਗੇ ਆ, ਧਰਮੀ ਪੁਰਖ ਹੈਗੇ ਆ, ਧਰਮੀ ਬੰਦੇ ਹੈਗੇ ਆ, ਤੇ ਸਤਯੁਗ ਦੇ ਵਿੱਚ ਵੀ ਮਾੜੇ ਹੋਣਗੇ। ਇਸ ਕਰਕੇ ਜਿਹੜੇ ਉਸ ਪਰਮੇਸ਼ਰ ਨਾਲ ਜੁੜੇ ਹੈ, ਗੁਰੂ ਦੇ ਬਚਨਾਂ 'ਤੇ ਚੱਲਦੇ, ਉਹਨਾਂ ਦੇ ਭਾਗ ਤਾਂ ਅੱਜ ਵੀ ਸਤਯੁਗ ਹੈ। ਕਲਯੁਗ ਤਾਂ ਉਹਨਾਂ ਲੋਕਾਂ ਲਈ ਜਿਹੜੇ ਗੁਰੂ ਨਾਲੋਂ ਟੁੱਟੇ ਹੋਏ ਹੈ। ਜਿਹੜੇ ਗੁਰੂ ਦੇ ਨਾਲ ਗੁਰੂ ਦੇ ਬਚਨਾਂ 'ਤੇ ਤੁਰਦੇ ਹੈ, ਉਹਨਾਂ ਦੇ ਭਾਅ ਦੀ ਤਾਂ ਅੱਜ ਵੀ ਸਤਯੁਗ ਹੈ। ਕਲਯੁਗ ਉਹਨਾਂ ਲਈ ਹੈ ਜਿਹੜੇ ਗੁਰੂ ਦੇ ਨਾਲੋਂ ਟੁੱਟੇ। ਕਹਿੰਦੇ ਕਲਯੁਗ ਦੇ ਵਿੱਚ ਪ੍ਰੇਤ ਸਿਰਫ ਉਹੀ ਹਨ, ਕਹਿੰਦੇ ਉਹ ਪ੍ਰੇਤ ਹੈ ਜਿਨ੍ਹਾਂ ਨੇ ਪਰਮਾਤਮਾ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਇਆ ਹੀ ਨਹੀਂ, ਪਛਾਣਿਆ ਹੀ ਨਹੀਂ, ਉਹ ਪ੍ਰੇਤ ਹੈ। ਹੁਣ ਇਹ ਆਪਦੇ ਅੰਦਰ ਝਾਤੀ ਮਾਰ ਕੇ ਵੇਖਣੀ ਹੈ ਵੀ ਜੇ ਤਾਂ ਵਸਾਇਆ ਫਿਰ ਤਾਂ ਬੰਦਾ ਹੈ, ਤੇ ਨਹੀਂ ਤਾਂ ਸਤਿਗੁਰੂ ਦੀ ਨਿਗਾਹ ਦੇ ਵਿੱਚ ਕੀ ਹੈ? ਪ੍ਰੇਤ ਹੈ। ਆਪਦੇ ਆਪ ਨੂੰ ਤਾਂ ਭਲਾ ਨਹੀਂ ਤੈਨੂੰ ਦੁਨੀਆ ਦੇ ਵਿੱਚ ਤਾਂ ਤੂੰ ਸਮਝਦਾ ਹੋਏਗਾ ਵੀ ਮੈਂ ਬੰਦਾ ਮਨੁੱਖ ਹਾਂ, ਪਰ ਜੇ ਸਤਿਗੁਰੂ ਪਾਤਸ਼ਾਹ ਗੁਰਬਾਣੀ ਗੁਰੂ ਸਾਹਿਬ ਤੋਂ ਪੁੱਛੀਏ, ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਤੋਂ ਪੁੱਛ ਕੇ ਵੇਖੋ ਵੀ ਅਸੀਂ ਬੰਦੇ ਹਾਂ ਕਿ ਪ੍ਰੇਤ ਹਾਂ। ਤੇ ਹੁਣ ਇਹਨਾਂ ਬਚਨਾਂ ਦੇ ਸਦਕਾ ਜੇ ਤਾਂ ਸਤਿਗੁਰੂ ਪਾਤਸ਼ਾਹ ਦੇ ਬਚਨਾਂ 'ਤੇ ਚੱਲਦਾ ਫਿਰ ਤਾਂ ਹੈ ਮਨੁੱਖ, ਫਿਰ ਤਾਂ ਹੈ ਗੁਰਮੁਖ, ਤੇ ਨਹੀਂ ਤਾਂ ਕਹਿੰਦੇ ਪ੍ਰੇਤਾਂ ਵਾਲੀ ਸ਼੍ਰੇਣੀ ਦੇ ਵਿੱਚ ਹੀ ਹੈ। ਆਪਦੇ ਆਪ ਨੂੰ ਬੰਦਾ ਨਾ ਸਮਝ। ਕਹਿੰਦੇ ਸਤਯੁਗ ਦੇ ਵਿੱਚ ਸਭ ਤੋਂ ਉੱਚੇ ਜੀਵਨ ਵਾਲੇ ਉਹੀ ਹਨ ਜਿਹੜੇ ਆਤਮਿਕ ਜੀਵਨ ਦੀ ਸੂਝ ਵਾਲੇ ਹੋ ਗਏ।
ਉਹ ਉੱਚੇ ਜੀਵਨ ਵਾਲੇ ਸਤਯੁਗ ਦੇ ਵਿੱਚ। ਸਾਰੇ ਲੋਕ ਕਹਿੰਦੇ ਸਤਯੁਗ ਵਿੱਚ ਵੀ ਪਰਮਹੰਸ ਨਹੀਂ। ਕਹਿੰਦੇ ਇਹ ਨਹੀਂ ਸੀਗਾ ਵੀ ਸਤਯੁਗ ਜਿਹਨੂੰ ਸਤਯੁਗ ਮੰਨਦੇ ਵੀ ਸਤਯੁਗ ਸੀ ਜਦੋਂ, ਇਹ ਨਹੀਂ ਕਹਿੰਦੇ ਸਤਿਗੁਰੂ ਪਾਤਸ਼ਾਹ ਕਹਿੰਦੇ ਇਹ ਨਹੀਂ ਹੋ ਸਕਦਾ ਵੀ ਉਦੋਂ ਵੀ ਸਾਰੇ ਸਾਰੇ ਉਦੋਂ ਪਰਮਹੰਸ ਹੋਣਗੇ। ਹੰਸ ਦਾ ਮਤਲਬ ਵੀ ਧਰਮੀ ਪੁਰਸ਼। ਕਹਿੰਦੇ ਇਹ ਨਹੀਂ ਹੋ ਸਕਦਾ, ਉਦੋਂ ਵੀ ਮਾੜੇ ਲੋਕ ਹੋਣਗੇ। ਸਤਯੁਗ ਦੇ ਵਿੱਚ ਵੀ ਕਹਿੰਦੇ ਮਾੜੇ ਲੋਕ ਹੋਣਗੇ ਤੇ ਹੁਣ ਕਲਯੁਗ ਦੇ ਵਿੱਚ ਵੀ ਚੰਗੇ ਲੋਕ ਹੈਗੇ ਹੈ। ਦੁਆਪਰ ਤ੍ਰੇਤੈ ਮਾਨਸ ਵਰਤੈ ਵਿਰਲੇ ਹਉਮੈ ਮਾਰੀ। ਕਹਿੰਦੇ ਦੁਆਪਰ ਦੇ ਵਿੱਚ ਤੇ ਤ੍ਰੇਤੇ ਦੇ ਵਿੱਚ ਵੀ ਸਤਯੁਗ ਅਤੇ ਕਲਯੁਗ ਵਰਗੇ ਹੀ ਮਨੁੱਖ ਵਸਦੇ ਹਨ। ਕਹਿੰਦੇ ਦੁਆਪਰ ਤੇ ਤ੍ਰੇਤੇ ਦੇ ਵਿੱਚ ਵੀ ਜੇ ਜੇ ਹੁਣ ਮਨੁੱਖ ਵਸਦੇ ਆ ਨਾ, ਇਹੋ ਜਿਹੇ ਉਹ ਉਦੋਂ ਵਸਦੇ ਸੀ। ਉਦੋਂ ਵੀ ਚੰਗੇ ਮਾੜੇ ਸੀਗੇ ਤੇ ਅੱਜ ਵੀ ਚੰਗੇ ਮਾੜੇ ਹੈ। ਇਹੀ ਸੂਰਜ ਸਤਯੁਗ ਦੇ ਵਿੱਚ ਚੜ੍ਹਦਾ ਸੀ, ਹਵਾ ਇਹੀ ਵਗਦੀ ਸੀ ਤੇ ਉਹੀ ਹੁਣ ਵਗਦੀ ਹੈ, ਉਹੀ ਸੂਰਜ ਚੜ੍ਹਦਾ ਹੈ। ਸਮਾਂ ਕੋਈ ਵੀ ਚੰਗਾ ਮਾੜਾ ਨਹੀਂ ਹੈ। ਜਿਹੜਾ ਗੁਰਬਾਣੀ ਨੂੰ ਮੰਨਦਾ, ਪੜ੍ਹਦਾ, ਵਿਚਾਰਦਾ, ਉਹ ਕਿਸੇ ਵੀ ਸਮੇਂ ਦੇ ਜਾਂ ਕਿਸੇ ਵੀ ਦਿਸ਼ਾ ਦੇ ਖਾਸ ਨਹੀਂ ਉਹਦੇ ਲਈ। ਉਹਦੇ ਲਈ ਨਾ ਕੋਈ ਖਾਸ ਹੈ ਤੇ ਉਹਦੇ ਲਈ ਸਾਰੇ ਹੀ ਖਾਸ ਹੈ, ਦੋਨੇ ਗੱਲਾਂ ਹੀ ਹੈ। ਨਾ ਕੋਈ ਆਪਣਾ ਉਹਦਾ ਤੇ ਨਾ ਕੋਈ ਪਰਾਇਆ। ਜਿਹੜਾ ਗੁਰਬਾਣੀ ਨੂੰ ਮੰਨਦਾ ਉਹ ਕਿਸੇ ਵੀ ਦਿਸ਼ਾ ਨੂੰ ਨਹੀਂ ਚੰਗਾ ਮੰਨਦਾ। ਉਹਦੇ ਮਨ ਦੇ ਵਿੱਚ ਵਿਚਾਰ ਆਉਣੀ ਨਹੀਂ ਚਾਹੀਦੀ। ਇਹ ਇਹਦੇ ਮਨ ਪਿੱਛੇ ਜਿਹੇ ਵਿਚਾਰ ਆਈ ਵੀ ਸੀ ਵੀ ਜੇ ਤੁਸੀਂ ਮੰਨ ਲਓ ਚੜ੍ਹਦੇ ਵੱਲ ਨੂੰ ਮੂੰਹ ਕਰਕੇ ਕੋਈ ਕੰਮ ਕਰਦੇ ਆ ਤਾਂ ਇਹਦਾ ਮਤਲਬ ਤੁਸੀਂ ਸੂਰਜ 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 ਨੂੰ ਮੰਨਦੇ ਆ, ਤੁਸੀਂ ਸੂਰਜ ਦੀ ਪੂਜਾ ਕਰਦੇ ਆ, ਤਾਂ ਹੀ ਚੜ੍ਹਦੇ ਵੱਲ ਨੂੰ ਮੂੰਹ ਕੀਤਾ ਨਾ, ਵੀ ਉੱਧਰੋਂ ਸੂਰਜ ਚੜ੍ਹਦਾ ਨਾ। ਇਸ ਕਰਕੇ ਗੁਰਬਾਣੀ ਨੂੰ ਮੰਨਣ ਵਾਲੇ ਲਈ ਕੋਈ ਵੀ ਦਿਸ਼ਾ ਨਹੀਂ ਹੁੰਦੀ, ਸਾਰੀਆਂ ਦਿਸ਼ਾ ਚੰਗੀਆਂ। ਜਿਵੇਂ ਗੁਰੂ ਨਾਨਕ ਪਾਤਸ਼ਾਹ ਦੀ ਸਾਖੀ ਤਾਂ ਆਮ ਹੀ ਸੁਣੀ ਹੈ, ਮੱਕਾ ਫਿਰ ਗਿਆ ਸੀ, ਜਿੱਧਰ ਹੈ ਨਹੀਂ ਰੱਬ ਉੱਧਰ ਕਰ ਲੱਤਾਂ ਬਈ ਖਿੱਚ ਕੇ। ਇਹਦਾ ਮਤਲਬ ਉਹ ਇੱਕ ਸਮਝਾਉਣਾ ਸੀਗਾ, ਉਹਦੇ ਤੋਂ ਸੇਧ ਮਿਲਦੀ ਹੈ ਵੀ ਉਹ ਪਰਮੇਸ਼ਰ ਸਾਰੇ ਦਿਸ਼ਾ ਦੇ ਵਿੱਚ ਹੀ ਹੈ।
ਇਸ ਕਰਕੇ ਸਤਿਗੁਰੂ ਪਾਤਸ਼ਾਹ ਸਮਝਾ ਰਹੇ ਹੈ, ਕਹਿੰਦੇ ਚੰਗੇ ਮਾੜੇ ਮਨੁੱਖ ਹੈ ਜਿਹੜੇ, ਉਹ ਹਰੇਕ ਯੁੱਗ ਦੇ ਵਿੱਚ ਚਾਰੇ ਯੁੱਗਾਂ 'ਚ ਹੀ ਹੋਏ ਹੈ। ਫਿਰ ਅੱਗੇ ਫਰਮਾਨ ਹੈ, ਰਹਾਉ ਤੋਂ ਅਗਲੀਆਂ ਪੰਕਤੀਆਂ 'ਚ, ਰਹਾਉ। ਹਿਰਦੈ ਨਾਮ ਲਖੈ ਜਨ ਸਾਚਾ, ਗੁਰਮੁਖ ਮਨ ਵਸਾਈ। ਆਪ ਤਰੇ ਸਗਲੇ ਕੁਲ ਤਾਰੇ, ਜਿਨੀ ਰਾਮ ਨਾਮ ਲਿਵ ਲਾਈ। ਕਹਿੰਦੇ ਹੇ ਭਾਈ, ਜਿਹੜਾ ਮਨੁੱਖ ਸਦਾ ਥਿਰ ਹਰ ਨਾਮ ਆਪਣੇ ਅੰਦਰ ਵਸਾਉਂਦਾ ਹੈ, ਆਪਣੇ ਅੰਦਰ ਨਾਮ ਨੂੰ ਸਹੀ ਕਰ ਲੈਂਦਾ ਹੈ, ਵਸਾ ਲੈਂਦਾ ਹੈ, ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਹਰ ਨਾਮ ਨੂੰ ਆਪਣੇ ਮਨ ਦੇ ਵਿੱਚ ਵਸਾ ਲੈਂਦਾ ਹੈ, ਉਹ ਮਨੁੱਖ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਇਹ ਭਾਈ ਕਹਿੰਦੇ ਜਿਨ੍ਹਾਂ ਵੀ ਮਨੁੱਖਾਂ ਨੇ ਪਰਮਾਤਮਾ ਦਾ ਨਾਮ, ਪਰਮਾਤਮਾ ਦੇ ਨਾਮ ਦੇ ਵਿੱਚ ਲਗਨ ਬਣਾਈ ਹੈ, ਲਗਨ ਲਾਈ ਹੈ ਜਿਨ੍ਹਾਂ ਨੇ, ਉਹ ਆਪ ਤਾਂ ਸੰਸਾਰ ਸਮੁੰਦਰ ਤੋਂ ਪਾਰ ਲੰਘੇ ਹੀ ਲੰਘੇ ਹੈ। ਕਹਿੰਦੇ ਉਹਨਾਂ ਨੇ ਆਪਣੀਆਂ ਸਾਰੀਆਂ ਕੁਲਾਂ ਵੀ ਤਾਰ ਲਈਆਂ, ਉਹਨਾਂ ਨੇ ਕੁਲਾਂ ਵੀ ਤਾਰ ਲਈਆਂ, ਕੁਲਾਂ ਵੀ ਤਰ ਗਈਆਂ ਉਹਨਾਂ ਦੀਆਂ। ਫਿਰ ਅੱਗੇ ਫਰਮਾਨ ਹੈ, ਮੇਰਾ ਪ੍ਰਭ ਹੈ ਗੁਣ ਕਾ ਦਾਤਾ, ਔਗਣ ਸ਼ਬਦ ਜਲਾਏ। ਜਿਨ ਮਨ ਵਸਿਆ ਸੇ ਜਨ ਸੋਹੇ, ਹਿਰਦੈ ਨਾਮ ਵਸਾਏ। ਕਹਿੰਦੇ ਹੇ ਭਾਈ, ਮੇਰਾ ਪਰਮਾਤਮਾ ਗੁਣ ਬਖਸ਼ਣ ਵਾਲਾ ਹੈ, ਉਹ ਜੀਵ ਨੂੰ ਗੁਰੂ ਦੇ ਸ਼ਬਦ ਦੇ ਵਿੱਚ ਜੋੜ ਕੇ ਉਸਦੇ ਸਾਰੇ ਔਗਣ ਸਾੜ ਦਿੰਦਾ ਹੈ। ਔਗਣ ਸ਼ਬਦ ਜਲਾਏ, ਔਗਣ ਆ ਜਿਹੜਾ ਉਹ ਸਾੜ ਦਿੰਦਾ ਹੈ, ਜਿਹੜਾ ਕੋਈ ਸ਼ਬਦ ਦੇ ਲੜ ਲੱਗਦਾ ਹੈ, ਸ਼ਬਦ ਗੁਰੂ ਨੂੰ ਮੰਨਦਾ ਹੈ। ਇਹ ਭਾਈ ਕਹਿੰਦੇ ਜਿਨ੍ਹਾਂ ਦੇ ਮਨ ਦੇ ਵਿੱਚ ਪਰਮਾਤਮਾ ਦਾ ਨਾਮ ਆ ਵਸਦਾ ਹੈ, ਉਹ ਹਿਰਦੇ ਵਿੱਚ ਨਾਮ ਨੂੰ ਵਸਾ ਕੇ ਸੋਹਣੇ ਜੀਵਨ ਵਾਲੇ ਬਣ ਜਾਂਦੇ ਹਨ। ਫਿਰ ਅੱਗੇ ਫਰਮਾਨ ਹੈ, ਘਰ ਦਰ ਮਹਿਲ ਸਤਿਗੁਰੂ ਦਿਖਾਇਆ, ਰੰਗ ਸਿਉ ਰਲੀਆਂ ਮਾਣੈ। ਜੋ ਕਿਛ ਕਹੈ ਸੋ ਭਲਾ ਕਰ ਮਾਨੈ, ਨਾਨਕ ਨਾਮ ਵਖਾਣੈ।
ਕਹਿੰਦੇ ਹੇ ਭਾਈ, ਜਿਸ ਮਨੁੱਖ ਨੂੰ ਗੁਰੂ ਪਰਮਾਤਮਾ ਦਾ ਘਰ, ਪਰਮਾਤਮਾ ਦਾ ਦਰ, ਪਰਮਾਤਮਾ ਦਾ ਮਹਿਲ ਵਿਖਾ ਦਿੰਦਾ ਹੈ, ਜਿਸ ਮਨੁੱਖ ਨੂੰ ਗੁਰੂ ਪਰਮਾਤਮਾ ਦਾ ਘਰ, ਪਰਮਾਤਮਾ ਦਾ ਦਰ, ਉਹਦਾ ਮਹਿਲ ਵਿਖਾ ਦਿੰਦਾ ਹੈ, ਉਹ ਮਨੁੱਖ ਪ੍ਰੇਮ ਨਾਲ ਪ੍ਰਭੂ ਚਰਨਾਂ ਦਾ ਮਿਲਾਪ ਮਾਣਦਾ ਹੈ। ਹੇ ਨਾਨਕ, ਕਹਿੰਦੇ ਗੁਰੂ ਉਸ ਮਨੁੱਖ ਨੂੰ ਜਿਹੜਾ ਉਪਦੇਸ਼ ਦਿੰਦਾ ਹੈ, ਉਹ ਮਨੁੱਖ ਉਸ ਨੂੰ ਭਲਾ ਜਾਣ ਕੇ ਮਨ ਭਲਾ ਜਾਣ ਕੇ ਮੰਨ ਲੈਂਦਾ ਉਹ, ਅਤੇ ਪਰਮਾਤਮਾ ਦਾ ਨਾਮ ਸਿਮਰਦਾ ਰਹਿੰਦਾ ਫਿਰ ਉਹ ਮਨੁੱਖ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਉਣਤਾਈਆਂ ਹੋ ਗਈਆਂ ਹੋਣਗੀਆਂ। ਸਤਿਗੁਰੂ ਪਾਤਸ਼ਾਹ ਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।